ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਪੂਰੇ ਦਾ ਪੂਰਾ ਲਾਂਗਾ ਕਣਕ ਦਾ ਨਾੜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸ ਨੂੰ ਮਿੱਟੀ ਦੇ ਵਿੱਚ ਮਿਲਾਇਆ ਜਾ ਰਿਹਾ, ਯਾਨੀ ਕਿ ਵਿੱਚ ਹੀ ਇਹਦੀ ਵਹਾਈ ਕੀਤੀ ਜਾ ਰਹੀ ਹੈ। ਤਾਂ ਇਹਦੇ ਵਿੱਚ ਵਾਹੁਣ ਦੇ ਕਾਰਨ, ਜਿਵੇਂ ਆਪਾਂ ਪਹਿਲਾਂ ਵੀਡੀਓ ਇੱਕ ਪਾਈ ਤੀ, ਉਹਦੇ ਵਿੱਚ ਦੱਸਿਆ ਬਈ ਕਿਹੜੇ ਕਿਹੜੇ ਇਹਦੇ 'ਚ ਤੱਤ ਹੁੰਦੇ ਨੇ, ਉਹਨਾਂ ਬਾਰੇ ਆਪਾਂ ਦੁਬਾਰੇ ਵੀ ਗੱਲ ਕਰਾਂਗੇ। ਪਰ ਇਹਦੇ 'ਚ ਇੱਕ ਮੋਟਾ ਜਿਹਾ ਸਵਾਲ ਦਿਮਾਗ 'ਚ ਉੱਠਦਾ ਹੋਊਗਾ ਬਈ ਜਿਵੇਂ ਆਪਾਂ ਆਮ ਕਹਿ ਦਿੰਦੇ ਹਾਂ ਬਈ ਇੱਦੂ ਤਾਂ ਯਾਰ ਕਿਸੇ ਗਰੀਬ ਦੀ ਮਦਦ ਕਰ ਦਿੰਦਾ, ਉਹਨੂੰ ਤੂੜੀ ਬਣਵਾ ਦਿੰਦਾ। ਪਰ ਮੈਂ ਇੱਥੇ ਇਹ ਦੱਸ ਦਿਆਂ ਕਿ ਇੱਕ ਤਾਂ ਇਸ ਦੇ ਵਿੱਚ ਇਹ ਕਣਕ ਬੈੱਡਾਂ ਦੇ ਉੱਪਰ ਬੀਜੀ ਗਈ ਹੈ, ਦੂਸਰੇ ਨੰਬਰ ਦੇ ਉੱਤੇ ਔਰਗੈਨਿਕ ਹੋਣ ਕਰਕੇ ਇਹਦਾ ਨਾੜ ਓਨਾ ਵਧੀਆ ਨਹੀਂ ਹੁੰਦਾ, ਯਾਨੀ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਕਿੱਲੇ 'ਚੋਂ ਲਗਭਗ ਤਿੰਨ ਚਾਰ ਟਰਾਲੀਆਂ ਭਰਦੀਆਂ, ਤਾਂ ਇੱਕ ਤਾਂ ਇਹਦੇ 'ਚੋਂ ਤੂੜੀ ਘੱਟ ਬਣਦੀ ਹੈ। ਦੂਸਰੇ ਨੰਬਰ ਦੇ ਉੱਤੇ ਤੂੜੀ ਕਰਨ ਵਾਲੇ ਭਰਾਵਾਂ ਦੇ ਕਹਿਣ ਮੁਤਾਬਕ ਵੀ ਇਹਦੇ ਵਿੱਚ ਖਰਚਾ ਜ਼ਿਆਦਾ ਹੋ ਜਾਂਦਾ, ਪਰ ਤੂੜੀ ਉਨੀ ਨਹੀਂ ਬਣਦੀ। ਹਾਲਾਂਕਿ ਇਸ ਵਾਰ ਇਹਦਾ ਨਾੜ ਜਿਹੜਾ ਉਹ ਕੋਈ ਬਹੁਤਾ ਆਪਾਂ ਨੂੰ ਮਾੜਾ ਦੇਖਣ ਨੂੰ ਨਹੀਂ ਲੱਗ ਰਿਹਾ, ਪਿਛਲੇ ਸਾਲਾਂ ਨਾਲੋਂ ਵਧੀਆ, ਕਿਉਂਕਿ ਹਰੇਕ ਸਾਲ ਮਿੱਟੀ ਦੀ ਸੰਰਚਨਾ ਉਹ ਬਦਲਦੀ ਜਾ ਰਹੀ ਹੈ ਅਤੇ ਕਣਕ ਦੇ ਝਾੜ ਵਿੱਚ ਕੋਈ ਬਹੁਤਾ ਵਾਧਾ ਤਾਂ ਨਹੀਂ, ਪਰ ਹਰ ਸਾਲ ਥੋੜ੍ਹਾ ਥੋੜ੍ਹਾ ਫਰਕ ਪੈਂਦਾ ਜਾ ਰਿਹਾ। ਅਤੇ ਇਹ ਉਹ ਵਾਹਣ ਹੈ ਜਿਸ ਦੇ ਵਿੱਚ ਆਪਾਂ ਪਿਛਲੇ ਇਸ ਵਾਰ ਛੇਵਾਂ ਸਾਲ ਲੱਗ ਗਿਆ, ਕਦੇ ਵੀ ਇੱਕ ਮੁੱਠੀ ਵੀ ਕਿਤੇ ਯੂਰੀਏ ਦੀ ਜਾਂ ਡੀ ਏ ਪੀ ਦੀ ਜਾਂ ਕੋਈ ਰਸਾਇਣ ਜਾਂ ਕੀਟਨਾਸ਼ਕ ਉਹਦੀ ਸਪਰੇਅ ਆਪਾਂ ਇਸ ਵਾਹਣ ਦੇ ਵਿੱਚ ਨਹੀਂ ਕਰਦੇ। ਇਹਦੇ 'ਚੋਂ ਉੱਗਣ ਵਾਲੀ ਉਪਜ ਵੀ ਉਵੇਂ ਹੀ ਹੁੰਦੀ ਹੈ ਜਿਵੇਂ ਸਾਡੇ ਦਾਦੇ ਪੜਦਾਦੇ ਕਦੇ ਕਰਿਆ ਕਰਦੇ ਹੁੰਦੇ ਤੇ ਬਈ ਜਿਸ ਦੇ ਵਿੱਚ ਖੁਰਾਕੀ ਤੱਤਾਂ ਤੋਂ ਬਿਨਾਂ ਕੋਈ ਹੋਰ ਚੀਜ਼ ਜਾਂ ਕੋਈ ਹੋਰ ਜ਼ਹਿਰ ਜਾਂ ਕੋਈ ਰਸਾਇਣ ਜਾਂ ਕੈਮੀਕਲ ਉਹ ਨਾ ਹੋਵੇ, ਤਾਂ ਇਹਦੇ 'ਚ ਉਸ ਤਰ੍ਹਾਂ ਦੀ ਕਣਕ ਉਗਾਈ ਜਾਂਦੀ ਹੈ। ਹਾਲਾਂਕਿ ਇਹ ਮੈਂ ਸੇਲ ਵੀ ਕਰਦਾ ਕੁਛ ਜਿਹੜੇ ਮੇਰੇ ਆਪਣੇ ਸਰਕਲ ਦੇ ਵਿੱਚ ਹੈਗੇ ਨੇ, ਕਿਉਂਕਿ ਬਹੁਤੀ ਇਹ ਕਣਕ ਨਹੀਂ ਹੁੰਦੀ, ਘਰ ਦਾ ਅਤੇ ਆਪਣੇ ਦੋਸਤ ਮਿੱਤਰ ਸਾਥੀਆਂ ਦਾ ਹੀ ਸਰਦਾ। ਅਤੇ ਇਸ ਕਿਰਿਆ ਜਾਂ ਇਸ ਪ੍ਰੈਕਟਿਸ ਦੇ ਨਾਲ ਆਪਣੀ ਮਿੱਟੀ ਨੂੰ ਜਿਹੜੇ ਹੈਗੇ ਬਹੁਤ ਸਾਰੇ ਤੱਤ, ਜਿਨ੍ਹਾਂ 'ਚੋਂ ਨਾਈਟ੍ਰੋਜਨ, ਪੋਟਾਸ਼ੀਅਮ, ਫਾਸਫੋਰਸ, ਇਹ ਜਿਹੜੇ ਤਿੰਨ ਪ੍ਰਮੁੱਖ ਤੱਤ ਨੇ, ਇਹ ਮਿਲਦੇ ਨੇ। ਹਾਲਾਂਕਿ ਇਹ ਅਸੀਂ ਰਸਾਇਣਿਕ ਖਾਦਾਂ ਤੋਂ ਵੀ ਲੈਂਦੇ ਹਾਂ, ਤਾਂ ਇਹਦੇ ਨਾਲ ਔਰਗੈਨਿਕ ਕਾਰਬਨ ਜਿਹੜੀ ਹੈ, ਜਿਹੜੀ ਸਾਨੂੰ ਬਾਹਰਲੇ ਰਸਾਇਣਿਕ ਤੱਤਾਂ ਤੋਂ ਨਹੀਂ ਮਿਲਦੀ, ਉਹ ਇੱਕ ਮਹੱਤਵਪੂਰਨ ਤੱਤ ਹੈ, ਉਹ ਸਾਨੂੰ ਇਹਦੇ ਤੋਂ ਮਿਲਦਾ। ਜੈਵਿਕ ਮਾਦਾ ਜਿਹਦੇ ਬਾਰੇ ਅਕਸਰ ਆਪਾਂ ਗੱਲ ਕਰਦੇ ਹਾਂ, ਉਸ ਦੇ ਵਿੱਚ ਵਾਧਾ ਹੁੰਦਾ ਅਤੇ ਪਲੱਸ ਐਂਜ਼ਾਈਮ ਐਕਟੀਵਿਟੀ, ਜਿੰਨਾ ਕਰਕੇ ਪੌਦੇ ਇਹਨਾਂ ਤੱਤਾਂ ਨੂੰ ਲੈਣ ਦੇ ਸਮਰੱਥ ਹੁੰਦੇ ਨੇ, ਉਹਦੇ ਵਿੱਚ ਵੀ ਵਾਧਾ ਹੁੰਦਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕੁੱਲ ਨਾਈਟ੍ਰੋਜਨ ਅਤੇ ਹੋਰ ਤੱਤ, ਫਿਰ ਉਹਨਾਂ 'ਚੋਂ ਉਪਲਬਧ ਜਿੰਨੇ ਹੈਗੇ ਅਤੇ ਫਿਰ ਉਹਨਾਂ ਨੂੰ ਬੂਟਿਆਂ ਤੱਕ ਪਹੁੰਚਾਉਣ ਵਾਲੇ ਐਂਜ਼ਾਈਮ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਵਾਧਾ ਹੁੰਦਾ। ਬਹੁਤ ਸਾਰੇ ਖੋਜ ਪੱਤਰ ਮੈਂ ਇਸ ਦੇ ਬਾਬਤ ਨੈੱਟ ਦੇ ਉੱਪਰ ਅਵੇਲੇਬਲ ਨੇ, Wheat straw incorporation in soil ਕਰਕੇ ਪੜ੍ਹ ਸਕਦੇ ਹੋ। ਅਤੇ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਆਪਣੇ ਕਣਕ ਦੇ ਨਾੜ ਨੂੰ ਅੱਗ ਨਹੀਂ ਲਾਈ, ਸਗੋਂ ਇਸ ਨੂੰ ਆਪਾਂ ਆਪਣੀ ਮਿੱਟੀ ਦੇ ਵਿੱਚ ਹੀ ਮਿਲਾਇਆ। ਤਾਂ ਇਹ ਤੱਥਾਂ 'ਤੇ ਆਧਾਰਿਤ ਗੱਲਾਂ ਆਪਾਂ ਜਿਹੜੀਆਂ ਕੀਤੀਆਂ ਨੇ, ਅਤੇ ਆਪਣੀ ਪੜ੍ਹਾਈ ਅਤੇ ਆਪਣੀ ਕਰਨੀ ਦੋਵੇਂ ਇੱਕੋ ਜਿਹੇ ਹੀ ਨੇ। ਉਹ ਨਹੀਂ ਹੈਗਾ ਵੀ ਆਪਾਂ ਦੱਸੀ ਕੁਛ ਹੋਰ ਜਾਈਏ ਅਤੇ ਆਪਾਂ ਆਪਣੇ ਖੇਤਾਂ 'ਚੋਂ ਪ੍ਰੈਕਟਿਸ ਕਰੀਏ ਹੀ ਨਾ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।